ਮੇਰਾ ਨਾਮ ਨਮਰਤਾ ਹੈ, ਮੈਂ ਤੀਜੀ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਤੇ ਮੈਂ ਇੱਕ ਗਾਣਾ ਪੇਸ਼ ਕਰਨ ਜਾ ਰਹੀ ਹਾਂ। ਚਿੱਟੇ ਨਾਲ ਨਿੱਤ ਮਰੇ ਜਵਾਨੀ, ਇੱਥੇ ਲੈਂਦਾ ਨਹੀਂ ਕੋਈ ਸਾਰ। ਹੋ ਡੁੱਬਦਾ ਦੇਸ਼ ਬਚਾਉਣ ਲਈ ਤੂੰ, ਤੂੰ ਮੁੜ ਕੇ ਗੇੜਾ ਮਾਰ। ਹੱਥ ਜੋੜ ਵੀਰਾ ਤੈਨੂੰ ਬੇਨਤੀ ਹਾਂ ਕਰਦੀ, ਚਿੱਟੇ ਨਾਲ ਰੋਜ਼ ਹੀ ਜਵਾਨੀ ਜਾਵੇ ਮਰਦੀ। ਮੈਂ ਤਾਂ ਕਰ ਚੁੱਕੀ ਸਭ ਨੂੰ ਪੁਕਾਰ ਵੇ, ਹੁਣ ਤੂੰ ਹੀ ਭਗਤ ਸਿਆਂ ਮੁੜ ਕੇ ਦੁਬਾਰਾ ਗੇੜਾ ਮਾਰ ਵੇ, ਹੁਣ ਤੂੰ ਹੀ ਭਗਤ ਸਿਆਂ। ਰੋਂਦੀਆਂ ਹਜ਼ਾਰਾਂ ਮਾਵਾਂ ਇੱਥੇ ਤਾਂ ਮਾਰ ਵੇ, ਨੇਤਾ ਨੀ ਪੰਜਾਬ ਦਾ ਕੋਈ ਲੈਂਦਾ ਆ ਕੇ ਸਾਰ ਵੇ। ਰੋਂਦੀਆਂ ਹਜ਼ਾਰਾਂ ਮਾਵਾਂ ਇੱਥੇ ਤਾਂ ਮਾਰ ਵੇ, ਨੇਤਾ ਨੀ ਪੰਜਾਬ ਦਾ ਕੋਈ ਲੈਂਦਾ ਆ ਕੇ ਸਾਰ ਵੇ। ਹੁਣ ਤੂੰ ਹੀ ਆ ਕੇ ਲਾ ਦੇ ਬੇੜਾ ਪਾਰ ਵੇ, ਹੁਣ ਤੂੰ ਹੀ ਭਗਤ ਸਿਆਂ ਮੁੜ ਕੇ ਦੁਬਾਰਾ ਗੇੜਾ ਮਾਰ ਵੇ, ਹੁਣ ਤੂੰ ਹੀ ਭਗਤ ਸਿਆਂ। ਤੁਹਾਡੇ ਤੋਂ ਬਗੈਰ ਜਿੱਤ ਹੋਣੀ ਨਹੀਂ ਉਹ ਜੰਗ ਵੇ, ਸਾਰੀ ਹੀ ਉਹ ਟੀਮ ਲੈ ਆ ਹੋ ਜੂ ਤੰਨ ਤੰਨ ਵੇ। ਤੁਹਾਡੇ ਤੋਂ ਬਗੈਰ ਜਿੱਤ ਹੋਣੀ ਨਹੀਂ ਉਹ ਜੰਗ ਵੇ, ਸਾਰੀ ਹੀ ਉਹ ਟੀਮ ਲੈ ਆ ਹੋ ਜੂ ਤੰਨ ਤੰਨ ਵੇ। ਅੱਜ ਜਾਣ ਕੇ ਉਹ ਸਾਰੇ ਹੀ ਗੱਦਾਰ ਵੇ, ਹੁਣ ਤੂੰ ਭਗਤ ਸਿਆਂ ਮੁੜ ਕੇ ਦੁਬਾਰਾ ਗੇੜਾ ਮਾਰ ਵੇ, ਹੁਣ ਤੂੰ ਹੀ ਭਗਤ ਸਿਆਂ। ਲੀਡਰਾਂ ਲਾਸ਼ ਸ਼ਰਮ ਦੀ ਏ, ਚਿੱਟਾ ਕੀਤਾ ਰਮਾ ਜਾਂਦੀ ਰੋਈ ਵੇ। ਲੀਡਰਾਂ ਲਾਸ਼ ਸ਼ਰਮ ਦੀ ਲੋਈ ਵੇ, ਚਿੱਟਾ ਦੁਖੀ ਤਾਂ ਰਮਾ ਜਾਂਦੀ ਵੇ। ਹੁਣ ਤੂੰ ਕੇ ਲਾ ਬੇੜਾ ਪਾਰ ਵੇ, ਹੁਣ ਤੂੰ ਭਗਤ ਸਿਆਂ ਮੁੜ ਦੁਬਾਰਾ ਗੇੜਾ ਮਾਰ ਵੇ, ਹੁਣ ਤੂੰ ਭਗਤ ਸਿਆਂ ਮੁੜ ਕੇ ਦੁਬਾਰਾ ਗੇੜਾ ਮਾਰ ਵੇ, ਹੁਣ ਤੂੰ ਭਗਤ ਸਿਆਂ।
ਇਨਕਲਾਬ ਜਿੰਦਾਬਾਦ।
ਇਨਕਲਾਬ, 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 ਇਨਕਲਾਬ।